ਜੋ ਆਵਾਜ਼ ਇਸ ਵੇਲੇ ਸਭ ਤੋਂ ਵੱਧ ਲੋਕਾਂ ਦੇ ਕੰਨਾਂ ਵਿੱਚ ਗੂੰਜ ਰਹੀ ਹੈ, ਉਹ ਇਹ ਹੈ ਕਿ ਕੀ ਭਾਈ ਸੰਦੀਪ ਸਿੰਘ ਸਨੀ ਇਸ ਸੀਟ ਤੇ ਬਾਜੀ ਮਾਰ ਸਕਦਾ ਹੈ ਜਾਂ ਨਹੀਂ? ਜੇ ਮਾਰ ਸਕਦਾ ਹੈ ਤਾਂ ਕਿਵੇਂ, ਤੇ ਜੇ ਨਹੀਂ ਮਾਰ ਸਕਦਾ ਤਾਂ ਕਿਵੇਂ? ਇਹ ਨਾ ਸੁਣਨ ਵਿੱਚ ਆਵੇ ਕਿ ਅਯਾਲੀ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਸਹਿਯੋਗ ਨਹੀਂ ਦੇ ਰਹੇ। ਮੂੰਹ ਬੰਦ ਕਰ ਦਿਓ ਉਹਨਾਂ ਲੋਕਾਂ ਦੇ ਜਿਹੜੇ ਇਸ ਗੱਲ ਨੂੰ ਹਵਾ ਦੇ ਰਹੇ ਨੇ ਕਿ ਪੁਨਰ ਸੁਰਜੀਤ ਅਕਾਲੀ ਦਲ ਦੇ ਵਿੱਚ ਫੁੱਟ ਪੈਂਦੀ ਨਜ਼ਰ ਆ ਰਹੀ ਹੈ। ਤੇ ਅਕਾਲੀ ਦਲ ਦੇ ਪ੍ਰਧਾਨ ਨੂੰ ਵਿਰੋਧੀ ਪਾਰਟੀਆਂ ਦੀਆਂ ਉਂਝਾਂ ਵੀ ਲੱਗਦੀਆਂ ਨੇ, ਉਹਨਾਂ ਵੱਲੋਂ ਦੋਸ਼ ਵੀ ਲਾਏ ਜਾਂਦੇ ਨੇ, ਝੂਠ ਤੂਫਾਨ ਵੀ ਬੋਲਿਆ ਜਾਂਦਾ ਹੈ ਤੇ ਉਹਨਾਂ ਦੇ ਜਵਾਬ ਉਸ ਭਾਸ਼ਾ 'ਚ ਹੀ ਦੇਣੇ ਪੈਂਦੇ ਨੇ ਜਿਹੜੇ ਕਿ ਗਿਆਨੀ ਹਰਪ੍ਰੀਤ ਸਿੰਘ ਹੀ ਦੇ ਸਕਦੇ ਨੇ। ਤੇ ਹੈਣ ਵੀ ਨਹੀਂ, ਬੀਬਾ ਜੀ ਦਾ ਰੁਤਬਾ ਬਹੁਤ ਵੱਡਾ ਹੈ। ਜੋ ਲੋਕ ਇਸ ਗੱਲ ਨੂੰ ਹਵਾ ਦੇ ਰਹੇ ਹਨ, ਅਸੀਂ ਗਿਆਨੀ ਹਰਪ੍ਰੀਤ ਸਿੰਘ ਨੂੰ ਪਿੱਛੇ ਛੱਡ ਕੇ ਅਸੀਂ ਬੀਬਾ ਜੀ ਦੇ ਨਾਲ ਹਾਂ, ਪਰ ਬੀਬਾ ਜੀ ਦਾ ਰੁਤਬਾ ਅੱਜ ਵੀ ਅਕਾਲੀ ਦਲ ਦੇ ਪ੍ਰਧਾਨ ਨਾਲੋਂ ਅੱਗੇ ਹੈ, ਵੱਡਾ ਹੈ, ਸਤਿਕਾਰਯੋਗ ਹੈ, ਸਤਿਕਾਰਯੋਗ ਹੀ ਰਹੇਗਾ। Dard e - qaum channel ਦੇ ਦਰਸ਼ਕਾਂ ਨੂੰ ਨਿਰੰਜਨ ਸਿੰਘ ਪ੍ਰੇਮੀ ਵੱਲੋਂ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਕੱਲ੍ਹ ਤਰਨਤਾਰਨ ਦੀ ਜਿਮਨੀ ਚੋਣ ਦੇ ਚਰਚੇ ਪੂਰੇ ਜ਼ੋਰਾਂ ਸ਼ੋਰਾਂ ਤੇ ਚੱਲ ਰਹੇ ਹਨ ਕਿ ਇਸ ਚੋਣ ਵਿੱਚ ਕੌਣ ਬਾਜੀ ਮਾਰੇਗਾ ਤੇ ਕੌਣ ਨਹੀਂ। ਇਸ ਸੀਟ ਤੇ ਜਿੱਥੇ ਰਾਜਨੀਤਿਕ ਪਾਰਟੀਆਂ ਦਾ ਪੂਰਾ ਜ਼ੋਰ ਲੱਗਿਆ ਹੋਇਆ ਹੈ, ਉੱਥੇ ਹੀ ਸਾਰਾ ਸੋਸ਼ਲ ਮੀਡੀਆ ਵੀ ਤਰਨਤਾਰਨ ਵਾਲੀ ਜਿਮਨੀ ਚੋਣ ਵੱਲ ਹੀ ਸਭ ਤੋਂ ਵੱਧ ਧਿਆਨ ਦੇ ਰਿਹਾ ਹੈ। ਜੋ ਆਵਾਜ਼ ਇਸ ਵੇਲੇ ਸਭ ਤੋਂ ਵੱਧ ਲੋਕਾਂ ਦੇ ਕੰਨਾਂ ਵਿੱਚ ਗੂੰਜ ਰਹੀ ਹੈ, ਉਹ ਇਹ ਹੈ ਕਿ ਕੀ ਭਾਈ ਸੰਦੀਪ ਸਿੰਘ ਸਨੀ ਇਸ ਸੀਟ ਤੇ ਬਾਜੀ ਮਾਰ ਸਕਦਾ ਹੈ ਜਾਂ ਨਹੀਂ? ਜੇ ਮਾਰ ਸਕਦਾ ਹੈ ਤਾਂ ਕਿਵੇਂ, ਤੇ ਜੇ ਨਹੀਂ ਮਾਰ ਸਕਦਾ ਤਾਂ ਕਿਵੇਂ? ਇਸ ਬਾਰੇ ਵੀ ਵਿਚਾਰ ਕਰਾਂਗੇ। ਦੂਜੀ ਚਰਚਾ ਇਹ ਚੱਲ ਰਹੀ ਹੈ ਕਿ ਪੁਨਰ ਸੁਰਜੀਤ ਅਕਾਲੀ ਦਲ ਵਿੱਚ ਫੁੱਟ ਪੈਂਦੀ ਨਜ਼ਰ ਆ ਰਹੀ ਹੈ। ਇਹ ਚਰਚਾ ਸਭ ਤੋਂ ਵੱਧ ਸੋਸ਼ਲ ਮੀਡੀਆ ਤੇ ਚੱਲ ਰਹੀ ਹੈ। ਕੀ ਇਹ ਵੀ ਸੱਚ ਹੈ ਕਿ ਕੁਝ ਲੋਕ ਗਿਆਨੀ ਹਰਪ੍ਰੀਤ ਸਿੰਘ ਜੀ ਨਾਲ ਮੁਤਫਿਕ ਨਜ਼ਰ ਨਹੀਂ ਆ ਰਹੇ? ਇਹ ਬਿਲਕੁਲ ਸੱਚ ਹੈ, ਇਸ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ।
ਜੇ ਸੱਚ ਹੈ ਤਾਂ ਫਿਰ ਉਹ ਲੋਕ ਕੌਣ ਹਨ ਜੋ ਗਿਆਨੀ ਹਰਪ੍ਰੀਤ ਸਿੰਘ ਦੇ ਰਾਹ ਵਿੱਚ ਰੁਕਾਵਟਾਂ ਪੈਦਾ ਕਰ ਰਹੇ ਹਨ ਜਾਂ ਸਹਿਯੋਗ ਨਹੀਂ ਦੇ ਰਹੇ? ਇਸ ਬਾਰੇ ਵੀ ਅਸੀਂ ਅੱਜ ਵਿਚਾਰ ਕਰਨੀ ਹੈ। ਤਰਨਤਾਰਨ ਦੀ ਜਿਮਨੀ ਚੋਣ ਦਾ ਮੁੱਦਾ ਵੀ ਬਹੁਤ ਅਹਿਮ ਹੈ, ਪਰ ਇੰਨਾ ਅਹਿਮ ਨਹੀਂ ਜਿੰਨਾ ਗਿਆਨੀ ਹਰਪ੍ਰੀਤ ਸਿੰਘ ਦੇ ਰਾਹ ਵਿੱਚ ਰੁਕਾਵਟਾਂ ਕੌਣ ਖੜੀਆਂ ਕਰ ਰਿਹਾ ਹੈ, ਇਸ ਤੇ ਵਿਚਾਰ ਕਰਨਾ। ਗਿਆਨੀ ਹਰਪ੍ਰੀਤ ਸਿੰਘ ਦੇ ਰਾਹ ਵਿੱਚ ਰੁਕਾਵਟਾਂ ਕੋਈ ਵਿਰੋਧੀ ਨਹੀਂ ਖੜੇ ਕਰ ਰਹੇ। ਵਿਰੋਧੀਆਂ ਦੀ ਤਾਂ ਗਿਆਨੀ ਹਰਪ੍ਰੀਤ ਸਿੰਘ ਪਰਵਾਹ ਹੀ ਨਹੀਂ ਕਰਦੇ। ਗਿਆਨੀ ਹਰਪ੍ਰੀਤ ਸਿੰਘ ਜੀ ਦੇ ਰਾਹ ਵਿੱਚ ਕੋਈ ਆਮ ਖਾਸ ਵੀ ਨਹੀਂ ਰੁਕਾਵਟਾਂ ਖੜੀਆਂ ਕਰ ਰਿਹਾ। ਉਹ ਖਾਸ, ਉਹ ਮਹਾਨ ਹਸਤੀਆਂ ਹੀ ਰੁਕਾਵਟਾਂ ਖੜੀਆਂ ਕਰ ਰਹੀਆਂ ਹਨ, ਜਿਨ੍ਹਾਂ ਨੂੰ 2 ਦਸੰਬਰ 2024 ਤੋਂ ਸਿੱਖ ਪੰਥ, ਸਿੱਖ ਕੌਮ ਵੱਲੋਂ ਪੂਰਾ ਮਾਨ ਸਨਮਾਨ ਤੇ ਸਹਿਯੋਗ ਦਿੱਤਾ ਜਾ ਰਿਹਾ ਹੈ ਤੇ ਅੱਗੋਂ ਲਈ ਵੀ ਉਹਨਾਂ ਨੂੰ ਮਾਨ ਸਨਮਾਨ ਤੇ ਸਹਿਯੋਗ ਦਿੱਤਾ ਜਾਂਦਾ ਰਹੇਗਾ। ਉਹ ਸ਼ਖਸੀਅਤਾਂ ਮਹਾਨ ਹਨ, ਉਹਨਾਂ ਦੇ ਪੰਥ ਨੂੰ ਬਹੁਤ ਵੱਡੀ ਦੇਣ ਹੈ, ਪਰ ਇੱਥੇ ਆ ਕੇ ਕੀ ਅਜਿਹਾ ਮਸਲਾ ਹੋ ਗਿਆ ਜੋ ਇਸ ਵੇਲੇ ਰੁਕਾਵਟਾਂ ਸ਼ਬਦ ਵੀ ਪਤਾ ਨਹੀਂ ਮੈਂ ਸਹੀ ਵਰਤ ਰਿਹਾ ਜਾਂ ਨਹੀਂ, ਇੰਨਾ ਕੁ ਤਾਂ ਹੈ ਕਿ ਪੂਰਾ ਸਹਿਯੋਗ ਨਹੀਂ ਮਿਲ ਰਿਹਾ। ਉਹਨਾਂ ਬਾਰੇ ਬੜਾ ਸੋਚ ਵਿਚਾਰ ਕਰਕੇ ਹੀ ਗੱਲ ਕਰਨੀ ਪਊਗੀ। ਦੋਸਤੋ, 2 ਦਸੰਬਰ 2024 ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੰਜ ਸਿੰਘ ਸਾਹਿਬਾਨ ਨੇ ਇੱਕ ਬਹੁਤ ਹੀ ਅਹਿਮ ਆਦੇਸ਼ ਜਾਰੀ ਕੀਤਾ ਸੀ, ਹੁਕਮਨਾਮਾ ਸੁਣਾਇਆ ਸੀ। ਉਹ ਇਹ ਕਿ ਸ਼੍ਰੋਮਣੀ ਅਕਾਲੀ ਦਲ ਦੀ ਪੁਰਾਣੀ ਲੀਡਰਸ਼ਿਪ ਪੰਥਕ ਹਿੱਤਾਂ ਦੀ ਤਰਜਮਾਨੀ ਨਹੀਂ ਕਰ ਸਕੀ, ਇਸ ਕਰਕੇ ਉਸ ਲੀਡਰਸ਼ਿਪ ਨੂੰ ਅਯੋਗ ਕਰਾਰ ਦਿੱਤਾ ਜਾਂਦਾ ਹੈ, ਰੱਦ ਕੀਤਾ ਜਾਂਦਾ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਲਈ 2 ਦਸੰਬਰ ਨੂੰ 7 ਮੈਂਬਰੀ ਇੱਕ ਕਮੇਟੀ ਬਣਾਈ ਗਈ ਸੀ।
ਕਿ ਇਹ ਸ਼੍ਰੋਮਣੀ ਅਕਾਲੀ ਦਲ ਦੀ ਨਵੀਂ ਭਰਤੀ ਕਰੇਗੀ। ਇਹ 6 ਮਹੀਨਿਆਂ ਦੇ ਅੰਦਰ ਅੰਦਰ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਰੇਗੀ, ਫਿਰ ਉਸ ਤੋਂ ਬਾਅਦ ਇਜਲਾਸ ਬੁਲਾ ਕੇ ਡੈਲੀਗੇਟ ਤੇ ਨਵੇਂ ਪ੍ਰਧਾਨ ਦੀ ਚੋਣ ਕੀਤੀ ਜਾਵੇ। ਦੋਸਤੋ, ਥੋੜੇ ਸਮੇਂ ਬਾਅਦ ਹੀ ਦੋ ਸੱਤ ਮੈਂਬਰੀ ਕਮੇਟੀ ਚੋਂ ਦੋ ਬੰਦੇ ਗੱਦਾਰੀ ਕਰ ਗਏ। ਇੱਕ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਜੋ ਕਿ ਸੱਤ ਮੈਂਬਰੀ ਕਮੇਟੀ ਦਾ ਮੁਖੀ ਵੀ ਸੀ, ਇੱਕ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ। ਇਹਨਾਂ ਨੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਕੋਈ ਪਰਵਾਹ ਨਹੀਂ ਕੀਤੀ ਤੇ ਇਹ ਸੱਤ ਮੈਂਬਰੀ ਕਮੇਟੀ ਚੋਂ ਵਾਕ ਆਊਟ ਕਰ ਗਏ, ਖਹਿੜਾ ਛੱਡ ਗਏ। ਉਸ ਤੋਂ ਬਾਅਦ ਰਹਿ ਗਏ ਪੰਜ ਮੈਂਬਰ। ਇਹ ਪੰਜ ਮੈਂਬਰ ਉਹ ਮਹਾਨ ਸ਼ਖਸੀਅਤਾਂ ਸਨ ਜਿਨ੍ਹਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੇ ਇੰਨ ਬਿੰਨ ਫੁੱਲ ਚੜ੍ਹਾਏ ਤੇ ਉਹਨਾਂ ਦੇ ਦੱਸੇ ਹੋਏ ਰਾਹਾਂ ਤੇ ਚੱਲਦਿਆਂ ਹੀ ਇਹਨਾਂ ਨੇ 6 ਮਹੀਨਿਆਂ ਤੋਂ ਵੀ ਪਹਿਲਾਂ 15-16 ਲੱਖ ਦੀ ਭਰਤੀ ਕਰ ਲਈ। ਇਹਨਾਂ ਦੇ ਰਾਹ ਵਿੱਚ ਬੜੀਆਂ ਰੁਕਾਵਟਾਂ ਆਈਆਂ, ਪਰ ਇਹ ਫਿਰ ਵੀ 15-16 ਲੱਖ ਦੇ ਅਕਾਲੀ ਵਰਕਰਾਂ ਦੀ ਭਰਤੀ ਕਰਨ ਵਿੱਚ ਕਾਮਯਾਬ ਹੋ ਗਏ ਤੇ ਇਹਨਾਂ ਪੰਜ ਮੈਂਬਰੀ ਕਮੇਟੀ ਨੇ ਡੈਲੀਗੇਟ ਅਜਲਾਸ ਬਣਾਉਣ ਤੱਕ ਆਪਣੀ ਸੇਵਾ ਪੂਰੀ ਨਿਭਾਈ। ਉਹ ਸ਼ਖਸੀਅਤਾਂ ਕੌਣ ਸਨ? ਮਨਪ੍ਰੀਤ ਸਿੰਘ ਇਆਲੀ, ਸੰਤਾ ਸਿੰਘ ਉਮੈਦਪੁਰੀ, ਗੁਰਪ੍ਰੀਤ ਸਿੰਘ ਵਡਾਲਾ, ਸਰਦਾਰ ਇਕਬਾਲ ਸਿੰਘ ਝੁੰਦਾ ਤੇ ਬੀਬਾ ਸਤਵੰਤ ਕੌਰ ਜੀ। ਡੈਲੀਗੇਟ ਅਜਲਾਸ ਹੋਇਆ। ਉਸ ਇਜਲਾਸ ਵਿੱਚ ਡੈਲੀਗੇਟਸ ਪਹੁੰਚੇ ਤੇ ਬਹੁਤ ਹੀ ਲੰਬੀ ਸੋਚ ਵਿਚਾਰ ਤੋਂ ਬਾਅਦ ਚੋਣ ਕੀਤੀ ਗਈ। ਚੋਣ ਵੀ ਐਸੀ ਕੀਤੀ ਗਈ ਕਿ ਜੋ ਪੁਰਾਣੇ ਜਥੇਦਾਰ ਹਨ, ਉਹਨਾਂ ਨੂੰ ਇਹ ਮਹਿਸੂਸ ਹੋਵੇਗਾ ਕਿ ਜੋ ਸੋਚ ਨਾਲ ਉਹ ਵਿਚਾਰ ਕੀਤੀ ਗਈ, ਉਹ 1920 ਤੇ 25 ਦੇ ਦਰਮਿਆਨ ਦਾ ਸਮਾਂ ਯਾਦ ਆ ਜਾਂਦਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਦੋਂ ਹੋਂਦ 'ਚ ਆਈ ਤਾਂ ਉਹਨਾਂ ਨੇ ਆਪਣੀ ਸਹਿਯੋਗੀ ਇੱਕ ਜਥੇਬੰਦੀ ਪੈਦਾ ਕੀਤੀ, ਜਿਹਨੂੰ ਅਕਾਲੀ ਦਲ ਕਿਹਾ ਜਾਂਦਾ ਸੀ। ਹੁਣ ਵੀ ਐਵੇਂ ਹੀ ਹੋਇਆ।
ਅਕਾਲੀ ਦਲ ਦੀ ਚੋਣ ਕਰਨ ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਦੀ ਮੁਤਵਾਜੀ ਕਹਿ ਸਕਦੇ ਹਾਂ ਕਿ ਪੰਥਕ ਕੌਂਸਲ ਦੀ ਚੇਅਰਪਰਸਨ ਬਣਾਈ ਗਈ ਪੰਜ ਮੈਂਬਰੀ ਕਮੇਟੀ ਚੋਂ ਬਹੁਤ ਹੀ ਸਤਿਕਾਰਯੋਗ ਬੀਬਾ ਸਤਵੰਤ ਕੌਰ ਜੀ, ਉਹਨਾਂ ਨੂੰ ਪੰਥਕ ਕੌਂਸਲ ਦਾ ਚੇਅਰਮੈਨ ਬਣਾਇਆ ਗਿਆ ਕਿ ਉਹਨਾਂ ਦੀ ਰਹਿਨੁਮਾਈ ਹੇਠ ਹੀ ਸ਼੍ਰੋਮਣੀ ਅਕਾਲੀ ਦਲ ਕੰਮ ਕਰੇਗਾ, ਉਹਨਾਂ ਦੀ ਰਾਏ ਨਾਲ, ਉਹਨਾਂ ਨਾਲ ਵਿਚਾਰ ਸਾਂਝੇ ਕਰਕੇ। ਇਸ ਤੋਂ ਹੋਰ ਵੱਧ ਕੇ ਕੋਈ ਉਹਨਾਂ ਦੇ ਮੁਕਾਬਲੇ ਉਮੀਦਵਾਰ ਹੋ ਹੀ ਨਹੀਂ ਸਕਦਾ, ਕਿਉਂਕਿ ਬੀਬਾ ਸਤਵੰਤ ਕੌਰ ਬਹੁਤ ਹੀ ਐਜੂਕੇਟਡ, ਬਹੁਤ ਹੀ ਉੱਚੇ ਰੁਤਬੇ ਤੇ ਅੱਜ ਵੀ, ਤੇ ਸਭ ਤੋਂ ਵੱਡੀ ਗੱਲ ਕਿ ਉਹ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਜੀ ਦੀ ਹੋਣਹਾਰ ਸਪੁੱਤਰੀ ਨੇ। ਉਹਨਾਂ ਨੂੰ ਸਭ ਤੋਂ ਉੱਚੇ ਅਹੁਦੇ ਤੇ ਬਹਾਇਆ ਗਿਆ। ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦਾ ਨਵਾਂ ਪ੍ਰਧਾਨ ਸਾਬਕਾ ਜਥੇਦਾਰ ਅਕਾਲ ਤਖਤ ਸਾਹਿਬ, ਸਾਬਕਾ ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਬਣਾਇਆ ਗਿਆ। ਬਹੁਤ ਵਧੀਆ ਚੋਣ ਹੋਈ, ਸਾਰੇ ਸਹਿਮਤ ਹੋਏ। ਗੱਲ ਫਿਰ ਇੱਥੇ ਆ ਕੇ ਅੜ ਗਈ। ਪਹਿਲਾਂ ਤਾਂ ਇਹ ਕਿ ਹੜ੍ਹਾਂ ਕਾਰਨ ਜਾਂ ਕੋਈ ਹੋਰ ਵਿਚਾਰ ਧਾਰਕ ਮਤਭੇਦ ਤਾਂ ਨਹੀਂ ਕਹਿ ਸਕਦੇ ਕਿ ਸਹਿਮਤੀ ਹੁੰਦਿਆਂ ਹੁੰਦਿਆਂ ਦੇਰ ਲੱਗਦੀ ਹੈ। ਸੋਸ਼ਲ ਮੀਡੀਆ ਤੇ ਆਮ ਚਰਚਾ ਚੱਲ ਪਿਆ ਜੀ, ਇਹ ਕੀ ਮੁਕਾਬਲਾ ਕਰੂਗਾ ਪੁਨਰ ਸੁਰਜੀਤ ਅਕਾਲੀ ਦਲ ਨੇ ਆਪਣਾ ਢਾਂਚਾ ਹੀ ਨਹੀਂ ਤਿਆਰ ਕੀਤਾ। ਜਦੋਂ ਵੀ ਮੀਟਿੰਗ ਬੁਲਾਉਂਦੇ ਕੋਈ ਨਾ ਕੋਈ ਸਮੱਸਿਆ ਆ ਜਾਂਦੀ, ਜਿਵੇਂ ਕਿ ਪੰਜਾਬ ਦੇ ਵਿੱਚ ਜਿਹੜੇ ਆ ਹੜ੍ਹ ਆਏ, ਹੜ੍ਹਾਂ ਵਿੱਚ ਵੀ ਫਿਰ ਉਧਰ ਅਕਾਲੀ ਦਲ ਦੇ ਪ੍ਰਧਾਨ ਤੇ ਸਾਰੇ ਵਰਕਰਾਂ ਨੂੰ ਉਧਰ ਧਿਆਨ ਦੇਣਾ ਪਿਆ। ਅੱਜ ਵੀ ਉਧਰ ਹੀ ਰੁੱਝੇ ਹੋਏ ਨੇ। ਫਿਰ ਵੀ ਵਰਕਿੰਗ ਕਮੇਟੀ, ਕੋਰ ਕਮੇਟੀ, ਬੁਲਾਰੇ, ਸਾਰਾ ਸਿਸਟਮ ਜਦੋਂ ਤਿਆਰ ਹੋ ਗਿਆ, ਸਾਰਿਆਂ ਦੀ ਸਹਿਮਤੀ ਨਾਲ ਤਿਆਰ ਹੋ ਗਿਆ, ਫਿਰ ਵੀ ਇਹਦੇ ਵਿੱਚ ਰੁਕਾਵਟ ਪਾਈ ਜਾਣ ਲੱਗ ਪਈ, ਨਜ਼ਰ ਆਉਣ ਲੱਗ ਪਈ। ਇਹਦੇ ਚਰਚੇ ਚੱਲ ਰਹੇ ਨੇ। ਰੁਕਾਵਟ ਪਾਉਣ ਵਾਲਾ ਕੌਣ ਸੀ? ਰੁਕਾਵਟ ਪਾ ਰਹੇ ਸੀ ਜਾਂ ਇਹ ਗੱਲ ਨੂੰ ਲਮਕਾ ਰਹੇ ਸੀ? ਕਿਉਂਕਿ ਰੁਕਾਵਟ ਸ਼ਬਦ ਉਹਨਾਂ ਸ਼ਖਸੀਅਤਾਂ ਵਾਸਤੇ ਵਰਤਣਾ ਠੀਕ ਨਹੀਂ ਜਾਪਦਾ। ਚਲੋ, ਲਮਕਾ ਰਹੇ ਸੀ ਗੱਲ, ਜਿਹਦੇ ਨਾਲ ਸਾਨੂੰ ਨੁਕਸਾਨ ਹੋਣਾ ਸੀ। ਉੱਥੇ ਫਿਰ ਗਿਆਨੀ ਹਰਪ੍ਰੀਤ ਸਿੰਘ ਜੀ ਸਟੈਂਡ ਲੈ ਗਏ ਕਿ ਕਿੰਨੀ ਕੁ ਦੇਰ ਹੋਰ ਲਮਕਾਇਆ ਜਾਵੇਗਾ, ਇਹ ਫੈਸਲਾ ਕਰਨਾ ਹੀ ਪਵੇਗਾ। ਤੇ ਉੱਥੇ ਪ੍ਰਧਾਨਗੀ ਵਾਲੇ ਹੱਥ ਜੋ ਹੈ ਉਹਨਾਂ ਨੇ ਜਲੌ ਵੀ ਦਿਖਾਇਆ। ਉਹਨਾਂ ਨੇ ਵਰਕਿੰਗ ਕਮੇਟੀ ਐਲਾਨ ਕਰਤੀ, ਉਹਨਾਂ ਨੇ ਸਲਾਹਕਾਰ ਤੇ ਹੋਰ ਜੋ ਨੁਮਾਇੰਦੇ ਲੈਣੇ ਸੀ, ਢਾਂਚਾ ਸਾਰਾ ਤਿਆਰ ਕਰ ਲਿਆ। ਕੌਣ ਸ਼ਖਸ ਹੈ ਦੋਸਤੋ, ਇਹ ਤਾਂ ਨਹੀਂ ਕਹਿ ਸਕਦੇ ਕਿ ਉਹਨਾਂ ਦੇ ਵਿੱਚ ਕੋਈ ਬਦਨੀਤੀ ਨਾਲ ਉਹ ਗੱਲ ਕੀਤੀ ਹੈ, ਪਤਾ ਨਹੀਂ, ਪਰ ਇੱਕ ਮਨੁੱਖੀ ਸੁਭਾਅ ਹੈ, ਮਨੁੱਖ ਦੇ ਵਿੱਚ ਇੱਕ ਫਿਤਰਤ ਹੁੰਦੀ ਹੈ। ਕਿਤੇ ਇਹ ਸੋਚ ਉਹਨਾਂ ਦੇ ਦਿਮਾਗ 'ਚ ਆ ਗਈ ਕਿ ਕਰਨ ਕਰਾਉਣ ਵਾਲੇ ਤਾਂ ਅਸੀਂ, ਸਾਰਾ ਕੰਮ ਅਸੀਂ ਕੀਤਾ ਪੰਜ ਮੈਂਬਰੀ ਕਮੇਟੀ ਨੇ, ਤੇ ਚੌਧਰਾ ਕੋਈ ਹੋਰ ਲੈ ਗਿਆ। ਇਹ ਕਿਤੇ ਆ ਗਈ ਦਿਮਾਗ 'ਚ ਤੇ ਉਹ ਇਹਨੂੰ ਥੋੜ੍ਹਾ ਸਟਾਪ ਕਰਨਾ ਚਾਹੁੰਦੇ ਸੀ ਜਾਂ ਸਹਿਯੋਗ ਨਹੀਂ ਦਿੰਦੇ ਸੀ। ਜਿਨ੍ਹਾਂ ਦਾ ਨਾਂ ਉੱਭਰ ਕੇ ਆ ਰਿਹਾ ਹੈ, ਮੈਂ ਨਾਂ ਲੈਣ ਤੋਂ ਵੀ ਝਿਜਕਦਾ ਵੀ ਨਾਂ ਲਿਆ ਜਾਵੇ ਨਾ। ਉਹ ਪੰਜ ਮੈਂਬਰੀ ਕਮੇਟੀ 'ਚ ਦੇਖੋ, ਬੀਬਾ ਜੀ ਨੂੰ ਤਾਂ ਬਹੁਤ ਉੱਚਾ ਸਨਮਾਨ ਮਿਲ ਗਿਆ, ਉਹ ਤਾਂ ਠੀਕ ਹੈ। ਉਸ ਤੋਂ ਬਾਅਦ ਰਹਿ ਗਏ ਚਾਰ ਮੈਂਬਰ। ਪਰ ਜਿੱਥੇ ਪੰਜ ਮੈਂਬਰੀ ਕਮੇਟੀ ਜਾਂਦੀ ਸੀ ਭਰਤੀ ਲਈ, ਉੱਥੇ ਹੋਰ ਵੀ ਸੱਜਣ ਜਾਂਦੇ ਸਨ। ਉਹਨਾਂ 'ਚੋਂ ਇੱਕ ਮਹਾਨ ਸ਼ਖਸੀਅਤ ਗਿਆਨੀ ਹਰਪ੍ਰੀਤ ਸਿੰਘ ਜਾਂਦੇ ਸਨ। ਇਹੀ ਮੁੱਖ ਬੁਲਾਰੇ ਹੁੰਦੇ ਸਨ। ਇਹਨਾਂ ਨੂੰ ਸੁਣਨ ਵਾਸਤੇ ਹੀ ਭੀੜ ਇਕੱਠੀ ਹੁੰਦੀ ਸੀ, ਇਹਨਾਂ ਨੂੰ ਜਾਂ ਬੀਬਾ ਸਤਵੰਤ ਕੌਰ ਨੂੰ, ਕਿਉਂਕਿ ਬਾਕੀ ਚਾਰ ਮੈਂਬਰ ਜਿਹੜੇ ਕਮੇਟੀ ਵਾਲੇ ਸੀ, ਉਹਨਾਂ ਤਾਂ ਉਹੀ ਗੱਲਾਂ ਹੁੰਦੀਆਂ ਸੀ ਜੋ ਕਰਨੀਆਂ ਹੁੰਦੀਆਂ ਸੀ। ਸੁਰਜੀਤ ਸਿੰਘ ਰੱਖੜਾ ਵੀ ਉੱਥੇ, ਪ੍ਰੇਮ ਸਿੰਘ ਚੰਦੂਮਾਜਰਾ ਵੀ, ਹੋਰ ਸੰਬੰਧਿਤ ਇਲਾਕੇ ਵਾਲੇ ਆਗੂ ਵੀ ਉੱਥੇ ਜਾਂਦੇ ਹੁੰਦੇ ਸੀ। ਸਭ ਤੋਂ ਪੰਜ ਮੈਂਬਰੀ ਕਮੇਟੀ 'ਚ ਮੁਖੀ ਭਾਵੇਂ ਨਹੀਂ ਚੁਣਿਆ ਗਿਆ ਸੀ ਕੋਈ, ਪਰ ਮੁਖੀ ਵਾਲਾ ਮਕਾਮ ਜੋ ਸੀ ਉਹ ਸਰਦਾਰ ਮਨਪ੍ਰੀਤ ਸਿੰਘ ਇਆਲੀ ਕੋਲੇ ਸੀ, ਕਿਉਂਕਿ ਬੜੇ ਕਾਬਲ ਸ਼ਖਸੀਅਤ ਨੇ, ਤੀਜੀ ਚੌਥੀ ਵਾਰ ਐਮਐਲਏ ਬਣੇ ਨੇ, ਜਿਹੜਾ ਅਕਾਲੀ ਦਲ ਸੀ ਉਹਦੇ ਗਰੁੱਪ ਲੀਡਰ ਵੀ ਰਹੇ ਨੇ, ਸਟੈਂਡ ਦੇ ਵੀ ਪੱਕੇ ਨੇ, ਉਸੂਲਾਂ ਵਾਲੇ ਨੇ। ਇਹ ਆ ਰਿਹਾ ਹੈ ਕਿ ਇਹ ਗਿਆਨੀ ਹਰਪ੍ਰੀਤ ਸਿੰਘ ਨੂੰ ਓਨਾ ਸਹਿਯੋਗ ਨਹੀਂ ਦੇ ਰਹੇ। ਭਾਈ ਕਿਉਂ? ਇਆਲੀ ਸਾਹਿਬ, ਤੁਹਾਡਾ ਰੁਤਬਾ ਅੱਜ ਵੀ ਵੱਡਾ ਹੈ ਤੇ ਅੱਗੇ ਵੀ ਤੁਹਾਡੇ ਵਾਸਤੇ ਭਵਿੱਖ 'ਚ ਬਹੁਤ ਵੱਡਾ ਅਹੁਦਾ ਮਿਲਣ ਵਾਲਾ ਹੈ, ਕਿਉਂਕਿ ਤੁਸੀਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣ ਜਾਊਗਾ, ਉਹ ਇਲੈਕਸ਼ਨ ਨਹੀਂ ਲੜੂਗਾ। ਤੁਸੀਂ ਇਲੈਕਸ਼ਨ ਲੜਨ ਵਾਲਿਆਂ 'ਚ ਹੋ ਤੇ ਇਲੈਕਸ਼ਨ ਲੜਨੀ ਵੀ ਹੈ, ਲੜਨੀ ਵੀ ਪਊਗੀ, ਲੜਦੇ ਵੀ ਰਹੇ ਹੋ। ਇਸ ਕਰਕੇ ਤੁਹਾਡੇ ਵਾਸਤੇ ਵਿਧਾਨ ਸਭਾ ਵਾਲਾ ਰਸਤਾ ਖੁੱਲ੍ਹਾ ਹੈ ਤੇ ਤੁਹਾਡੇ ਤੇ ਮੀਰੀ ਪੀਰੀ ਦੇ ਮਾਲਕ ਵੀ ਮਿਹਰ ਕਰਨਗੇ। ਪਰ ਇਹ ਨਾ ਸੁਣਨ ਵਿੱਚ ਆਵੇ ਕਿ ਇਆਲੀ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਸਹਿਯੋਗ ਨਹੀਂ ਦੇ ਰਹੇ। ਮੂੰਹ ਬੰਦ ਕਰ ਦਿਓ ਉਹਨਾਂ ਲੋਕਾਂ ਦੇ ਜਿਹੜੇ ਇਸ ਗੱਲ ਨੂੰ ਹਵਾ ਦੇ ਰਹੇ ਨੇ ਕਿ ਪੁਨਰ ਸੁਰਜੀਤ ਅਕਾਲੀ ਦਲ ਦੇ ਵਿੱਚ ਫੁੱਟ ਪੈਂਦੀ ਨਜ਼ਰ ਆ ਰਹੀ ਹੈ। ਆ ਹੀ ਨਹੀਂ ਸਕਦੀ। ਬੀਬਾ ਜੀ ਦਾ ਐਡਾ ਸਨਮਾਨਯੋਗ ਰੁਤਬਾ ਤੇ ਅਹੁਦਾ ਹੈ, ਦਰਜਾ ਹੈ, ਉਹਨਾਂ ਦਾ ਨਾਮ ਐਵੇਂ ਘੜੀਸ ਲੈਂਦੇ ਨੇ, ਬੀਬਾ ਜੀ ਸਹਿ ਕਿਉਂ ਨਹੀਂ ਦੇ ਰਹੇ? ਬੀਬਾ ਜੀ ਦਾ ਮੁਕਾਮ ਹੀ ਵੱਖਰਾ ਹੈ, ਉਹਨਾਂ ਦਾ ਫੀਲਡ ਹੀ ਵੱਖਰਾ ਹੈ, ਉਹਨਾਂ ਨੇ ਉੱਥੇ ਹੀ ਝੰਡੇ ਗੱਡਣੇ ਨੇ। ਤੇ ਜੇ ਕਿਸੇ ਦੇ ਦਿਮਾਗ 'ਚ ਇਹ ਹੈ ਕਿ ਬੀਬਾ ਜੀ ਨੂੰ ਪ੍ਰਧਾਨ ਬਣਾਇਆ ਜਾਣਾ ਸੀ, ਬੀਬਾ ਜੀ ਦਾ ਰੁਤਬਾ ਜੋ ਹੈ ਉਹ ਪ੍ਰਧਾਨ ਨਾਲੋਂ ਵੱਡਾ ਹੈ। ਨੰਬਰ 2, ਮੈਂ ਕਿਉਂਕਿ ਭਾਈ ਅਮਰੀਕ ਸਿੰਘ ਹੋਰਾਂ ਨਾਲ ਕੰਮ ਵੀ ਕੀਤਾ ਫੈਡਰੇਸ਼ਨ, ਮੈਂ ਇਸ ਗੱਲ 'ਚ ਅੱਜ ਵੀ ਹੱਕ 'ਚ ਨਹੀਂ, ਕਿਉਂਕਿ ਜਿਸ ਰੁਤਬਾ ਤੇ ਬੀਬਾ ਜੀ ਬੈਠੇ ਨੇ ਉਹ ਬਹੁਤ ਸਤਿਕਾਰਯੋਗ ਹੈ ਤੇ ਅਕਾਲੀ ਦਲ ਦੇ ਪ੍ਰਧਾਨ ਨੂੰ ਵਿਰੋਧੀ ਪਾਰਟੀਆਂ ਦੀਆਂ ਉਂਝਾਂ ਵੀ ਲੱਗਦੀਆਂ ਨੇ, ਉਹਨਾਂ ਵੱਲੋਂ ਦੋਸ਼ ਵੀ ਲਾਏ ਜਾਂਦੇ ਨੇ, ਝੂਠ ਤੂਫਾਨ ਵੀ ਬੋਲਿਆ ਜਾਂਦਾ ਤੇ ਉਹਨਾਂ ਦੇ ਜਵਾਬ ਉਸ ਭਾਸ਼ਾ 'ਚ ਹੀ ਦੇਣੇ ਪੈਂਦੇ ਨੇ ਜਿਹੜੇ ਕਿ ਗਿਆਨੀ ਹਰਪ੍ਰੀਤ ਸਿੰਘ ਹੀ ਦੇ ਸਕਦੇ ਨੇ। ਬੀਬਾ ਜੀ ਦੀ ਜ਼ੁਬਾਨ ਤੇ ਉਹ ਐਸੇ ਸ਼ਬਦ ਨਹੀਂ ਆ ਸਕਦੇ ਸੀ, ਕਿਉਂਕਿ ਉਹ ਧਾਰਮਿਕ ਸ਼ਖਸੀਅਤ ਹਨ, ਉਹਨਾਂ ਦਾ ਜੋ ਪਿਛੋਕੜ ਹੈ ਬਹੁਤ ਹੀ ਸਤਿਕਾਰਯੋਗ ਹੈ। ਇਸ ਕਰਕੇ ਉਹ ਉੱਥੇ ਸਹੀ ਨੇ। ਜਿਹੜੇ ਇਹ ਸ਼ੋਅ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਕਿ ਬੀਬਾ ਜੀ ਦੀ ਇੱਜ਼ਤ ਤਾਂ ਗਿਆਨੀ ਹਰਪ੍ਰੀਤ ਸਿੰਘ ਨੇ ਪਹਿਲਾਂ ਹੀ ਦਿਨ ਹੀ ਕਰਤੀ ਸੀ ਕਿ ਮੈਂ ਉਹਨਾਂ ਦੇ ਮੁਕਾਬਲੇ ਨਹੀਂ ਆਉਂਗਾ, ਤੇ ਹੈਣ ਵੀ ਨਹੀਂ। ਬੀਬਾ ਜੀ ਦਾ ਰੁਤਬਾ ਬਹੁਤ ਵੱਡਾ ਹੈ। ਜੋ ਲੋਕ ਇਸ ਗੱਲ ਨੂੰ ਹਵਾ ਦੇ ਰਹੇ ਹਨ, ਅਸੀਂ ਗਿਆਨੀ ਹਰਪ੍ਰੀਤ ਸਿੰਘ ਨੂੰ ਪਿੱਛੇ ਛੱਡ ਕੇ ਅਸੀਂ ਬੀਬਾ ਜੀ ਦੇ ਨਾਲ ਹਾਂ, ਪਰ ਬੀਬਾ ਜੀ ਦਾ ਰੁਤਬਾ ਅੱਜ ਵੀ ਅਕਾਲੀ ਦਲ ਦੇ ਪ੍ਰਧਾਨ ਨਾਲੋਂ ਅੱਗੇ ਹੈ, ਵੱਡਾ ਹੈ, ਸਤਿਕਾਰਯੋਗ ਹੈ, ਸਤਿਕਾਰਯੋਗ ਹੀ ਰਹੇਗਾ। ਅਕਾਲੀ ਦਲ ਦੇ ਪ੍ਰਧਾਨ ਨੂੰ, ਗਿਆਨੀ ਹਰਪ੍ਰੀਤ ਸਿੰਘ ਨੂੰ ਕੀ ਹੈ, ਬੰਟੀ ਰੋਮਾਣਾ, ਸ਼ੰਟੀ ਰੋਮਾਣਾ, ਗਰੇਵਾਲ ਸਾਹਿਬ ਹੋਏ, ਬਲਟੋਹੇ, ਸ਼ਲਟੋਹੇ, ਸਰਨੇ, ਬਰਨੇ, ਪਤਾ ਨਹੀਂ ਕਿੰਨੇ ਕੁ ਝਰਨੇ, ਇਹਨਾਂ ਵੱਲੋਂ ਉਂਝਾਂ ਲੱਗਣਗੀਆਂ ਤੇ ਲਾਈਆਂ ਜਾ ਰਹੀਆਂ ਨੇ ਤੇ ਇਹਨਾਂ ਦਾ ਜਵਾਬ ਉਹ ਬਾਖੂਬੀ ਦੇ ਰਹੇ ਨੇ ਤੇ ਆਪਣੀ ਮੰਜ਼ਿਲ ਵੱਲ ਅੱਗੇ ਵਧ ਰਹੇ ਨੇ ਤੇ ਵਧਦੇ ਹੀ ਜਾਣਗੇ। ਇਸ ਕਰਕੇ ਉਹ ਸੱਜਣ ਜਿਹੜੇ ਕਹਿ ਰਹੇ ਨੇ ਫੁੱਟ ਪੈ ਰਹੀ ਹੈ, ਕੋਈ ਫੁੱਟ ਨਹੀਂ। ਜੇ ਆਪਸੀ ਕੋਈ ਮਤਭੇਦ ਨੇ, ਵਿਚਾਰਧਾਰਕ ਮਤਭੇਦ ਨੇ, ਉਹ ਆਪ ਹੀ ਬੈਠ ਕੇ ਸੁਲਝਾਉਣਗੇ। ਸਾਨੂੰ ਸੋਸ਼ਲ ਮੀਡੀਆ ਵਾਲਿਆਂ ਨੂੰ ਕੀ ਲੋੜ ਹੈ ਐਵੇਂ ਮੱਥਾ ਪੱਟੀ ਕਰੀਏ? ਕੋਈ ਫੁੱਟ ਨਹੀਂ ਹੈਗੀ, ਨਾ ਫੁੱਟ ਪੈ ਸਕਦੀ ਹੈ। ਸਾਡੇ ਅੱਗੇ ਜੋ ਨਿਸ਼ਾਨਾ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅਗਵਾਈ ਲੈਣਾ ਹੈ ਤੇ ਲੈਂਦੇ ਹੀ ਰਹਿਣਗੇ। ਦੋਸਤੋ, ਇੱਕ ਇਸ ਤੋਂ ਬਾਅਦ ਜੇ ਇਸ ਗੱਲ 'ਚ ਜ਼ਿਆਦਾ ਨਾ ਜਾਈਏ ਤਾਂ ਦੂਜਾ ਮੁੱਦਾ ਹੈ ਤਰਨ ਤਾਰਨ ਦੀ ਸੀਟ ਦਾ। ਉਸ ਚੋਣ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਪੂਰਾ ਜ਼ੋਰ ਲੱਗਿਆ ਹੋਇਆ ਹੈ। ਭਗਵੰਤ ਸਿੰਘ ਮਾਨ ਨੇ ਡੇਰੇ ਲਾ ਲਏ ਨੇ ਉੱਥੇ, ਬੜੇ ਬੜੇ ਗੱਫੇ ਬਖਸ਼ ਰਿਹਾ ਹੈ। ਬੀਜੇਪੀ ਦੀ ਸ਼ਹਿ ਨਾਲ, ਭਾਵੇਂ ਬੀਜੇਪੀ ਕੈਂਡੀਡੇਟ ਉਤਾਰ ਵੀ ਦੇਵੇ, ਅਕਾਲੀ ਦਲ ਦੀ ਵੀ ਮਿਲੀ ਭੁਗਤ ਚੱਲ ਰਹੀ ਹੈ ਦੂਜੇ ਦੀ, ਭਗੌੜਿਆਂ ਦੀ। ਭਾਵੇਂ ਉਹਨਾਂ ਨੇ ਕੈਂਡੀਡੇਟ ਖੜ੍ਹਾ ਕੀਤਾ, ਪਰ ਕੈਂਡੀਡੇਟ ਉਹਨਾਂ ਨੇ ਮਜ਼ਬੂਤ ਨਹੀਂ ਖੜ੍ਹਾ ਕੀਤਾ। ਅਸੀਂ ਇਸ 'ਚ ਨਹੀਂ ਜਾਂਦੇ। ਅਸੀਂ ਗੱਲ ਇਹ ਕਰਦੇ ਹਾਂ ਕਿ ਕੀ ਭਾਈ ਸੰਦੀਪ ਸਿੰਘ ਸਨੀ ਜੇ ਉੱਥੋਂ ਚੋਣ ਲੜਦੇ ਨੇ ਤਾਂ ਕੀ ਉਹ ਚੋਣ ਜਿੱਤ ਸਕਦੇ ਨੇ ਤਰਨਤਾਰਨ ਦੀ ਜਾਂ ਕਿ ਨਹੀਂ? ਦੋਨੇ ਪੱਖ ਨੇ, ਉਹ ਜਿੱਤ ਵੀ ਸਕਦੇ ਨੇ ਤੇ ਹਾਰ ਵੀ ਸਕਦੇ ਨੇ। ਜਿੱਤ ਕਿੱਦਾਂ ਸਕਦੇ ਨੇ? ਜਿੱਤ ਉਹ ਐਦਾਂ ਸਕਦੇ ਨੇ ਕਿ ਬਹੁਤ ਹੀ ਉਸ ਇਲਾਕੇ ਦੀ ਸਨਮਾਨਿਤ ਸ਼ਖਸੀਅਤ ਬਣ ਚੁੱਕੇ ਨੇ ਭਾਈ ਸੰਦੀਪ ਸਿੰਘ ਸਨੀ। ਜੇ ਉਹ ਆਜ਼ਾਦ ਖੜਦੇ ਨੇ ਤਾਂ ਸਾਰੀਆਂ ਹੀ ਪੰਥਕ ਧਿਰਾਂ ਇੱਕ ਦੋ ਨੂੰ ਛੱਡ ਕੇ, ਯਾਨੀ ਕਿ ਭਗੌੜਾ ਦਲ, ਮਾਨ ਦਲ ਵਾਲੇ ਵੀ ਸ਼ਾਇਦ ਨਾ ਸਹਿਯੋਗ ਦੇਣ, ਹੋਰ ਵੀ ਇੱਕ ਅੱਧਾ ਕੋਈ ਹੋ ਸਕਦਾ ਹੈ, ਪਰ ਬਾਕੀ ਸਾਰੀਆਂ ਪੰਥਕ ਧਿਰਾਂ, ਸਾਰੀਆਂ ਪੰਥਕ ਜਥੇਬੰਦੀਆਂ, ਅਕਾਲ ਤਖਤ ਨੂੰ ਮੰਨਣ ਵਾਲਿਆਂ ਨੂੰ ਭਾਈ ਸੰਦੀਪ ਸਿੰਘ ਸਨੀ ਦਾ ਸਹਿਯੋਗ ਕਰਨਾ ਪਏਗਾ। ਤੇ ਜਦੋਂ ਸਾਰੀਆਂ ਪੰਥਕ ਧਿਰਾਂ ਪੰਥਕ ਹਲਕੇ ਵਿੱਚ ਸਹਿਯੋਗ ਕਰਨਗੀਆਂ, ਭਾਈ ਸੰਦੀਪ ਸਿੰਘ ਸਨੀ ਚੋਣ ਜਿੱਤ ਵੀ ਸਕਦਾ ਹੈ। ਜਿੱਤ ਕਿਉਂ ਨਹੀਂ ਸਕਦਾ? ਜੇ ਭਾਈ ਸੰਦੀਪ ਸਿੰਘ ਸਨੀ ਕਿਸੇ ਇੱਕ ਪਾਰਟੀ ਨਾਲ ਰਲ ਕੇ ਖੜਦਾ ਹੈ, ਜੋ ਕਿ ਆਵਾਜ਼ ਲੋਕਾਂ ਦੇ ਕੰਨਾਂ ਵਿੱਚ ਗੂੰਜ ਰਹੀ ਹੈ, ਅਸੀਂ ਵਾਰਸ ਪੰਜਾਬ ਦੇ, ਅਸੀਂ ਉਸ ਪਾਰਟੀ ਦੇ ਖਿਲਾਫ ਨਹੀਂ ਹਾਂ। ਉਹਨਾਂ ਨੇ ਬੜੇ ਤਸ਼ੱਦਦ ਝੱਲੇ ਨੇ, ਉਹਨਾਂ ਨੂੰ ਲੋਕਾਂ ਨੇ ਪਸੰਦ ਕੀਤਾ ਤੇ ਪਾਰਲੀਮੈਂਟ ਦੀ ਸੀਟ ਵੀ ਜਿਤਾਈ ਹੈ। ਉਸ ਪਾਰਟੀ ਵੱਲੋਂ ਜੇ ਭਾਈ ਸੰਦੀਪ ਸਿੰਘ ਸਨੀ ਉਮੀਦਵਾਰ ਬਣਦੇ ਨੇ ਤਾਂ ਭਾਈ ਸੰਦੀਪ ਸਿੰਘ ਸਨੀ ਇੱਕ ਪਾਰਟੀ ਦੇ ਬਣ ਕੇ ਰਹਿ ਜਾਣਗੇ। ਫਿਰ ਜਿਨ੍ਹਾਂ ਦੀ ਗੱਲਬਾਤ ਚੱਲਦੀ ਹੈ ਕਿ ਅਸੀਂ ਇਕੱਠੇ ਲੜਾਂਗੇ, ਪੁਨਰ ਸੁਰਜੀਤ ਅਕਾਲੀ ਦਲ ਵਾਲਿਆਂ ਦੀ ਸਪੋਰਟ ਵੀ ਸ਼ਾਇਦ ਨਾ ਮਿਲੇ, ਕਿਉਂਕਿ ਇੱਥੇ ਵਿਚਾਰਧਾਰਕ ਮਤਭੇਦ ਆ ਸਕਦੇ ਹਨ। ਇਸ ਕਰਕੇ ਭਾਈ ਸਨੀ ਜੀ ਫਿਰ ਇਹ ਚੋਣ ਨਹੀਂ ਜਿੱਤ ਸਕਣਗੇ। ਆਜ਼ਾਦ ਖੜਨਗੇ ਤਾਂ ਜਿੱਤ ਜਾਣਗੇ, ਕਿਸੇ ਇੱਕ ਧਿਰ ਵੱਲੋਂ ਖੜਨਗੇ ਤਾਂ ਨਹੀਂ ਜਿੱਤ ਸਕਣਗੇ। ਅਸੀਂ ਜਿਸ ਧਿਰ ਵੱਲੋਂ ਖੜਨਗੇ ਉਹਨਾਂ ਦੇ ਵਿਰੋਧ 'ਚ ਨਹੀਂ ਹਾਂ, ਵਾਰਸ ਪੰਜਾਬ ਦੇ ਵਿਰੋਧ 'ਚ ਨਹੀਂ ਗੱਲ ਕਰ ਰਹੇ, ਪਰ ਕਿਸੇ ਇੱਕ ਦਾ ਹੋ ਕੇ ਨਹੀਂ, ਪੰਥਕ ਉਮੀਦਵਾਰ, ਸਾਂਝਾ ਉਮੀਦਵਾਰ, ਸਭ ਦਾ ਸਾਂਝਾ ਆਜ਼ਾਦ ਖੜ ਜੇ, ਸਾਰੀਆਂ ਜਥੇਬੰਦੀਆਂ ਸਪੋਰਟ ਕਰਨਗੀਆਂ, ਚੋਣ ਜਿੱਤਣਗੇ। ਜੇ ਇੱਕ ਧਿਰ ਦਾ ਹੋ ਗਿਆ, ਚੋਣ ਨਹੀਂ ਜਿੱਤ ਸਕਿਆ। ਐਦੂੰ ਵੱਧ ਕੀ ਕਹਿ ਸਕਦੇ ਹਾਂ? ਸਤਿ ਸ਼੍ਰੀ ਅਕਾਲ।
Dard - e - qaum, dard - e - qaum, ਦਰਦ।
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ ਦਰਦ-ਏ-ਕੌਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।